ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਬਣਦੀ harrow ਦਿਖਾਉਂਦੇ ਆਗੇ 28 ਤਵਿਆਂ ਦੀ ਸੈਂਟਰ ਬੈਰਿੰਗ ਦੇ ਵਿੱਚ ਟ੍ਰਿਪਲ ਐਕਸ਼ਨ ਮਾਡਲ ਆ, ਜਿਹੜਾ ਇਹਦੇ ਵਿੱਚ ਮੇਨ ਸੈਂਟਰ ਪਿੰਨ ਲਾਉਂਦੇ ਆ, ਗਨ ਮੈਟਲ ਦੇ ਬੁਸ਼ ਲਾ ਕੇ ਪਾਉਂਦੇ ਆ। ਆਪਾਂ ਸ਼ੁਰੂ ਤੋਂ ਹੀ ਲਾਉਂਦੇ ਆਗੇ ਇਹ। ਇਹਦੇ ਨਾਲ ਲੂਜ਼ ਨਹੀਂ ਹੋਣਗੇ, ਜਿਵੇਂ ਅੱਜ ਤਵੀਆਂ ਹੋਣਗੀਆਂ ਉਵੇਂ ਹੋਣਗੀਆਂ। ਜਿਹੜਾ ਆਪਾਂ ਇਹਦਾ ਫਰੇਮ ਲਾਇਆ, ਕਲਮ ਕੱਟ ਕੇ ਲਾਉਂਦੇ ਆ, ਹੈਵੀ ਲਾਉਂਦੇ ਆ। ਕੁਇੰਟਲ 6 ਕਿਲੋ ਦੀ ਲੈਂਥ ਵਾਲਾ ਫਰੇਮ ਲਾਇਆ ਹੈਗਾ ਔਰ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਸਾਰੀ। ਔਰ ਜਿਹੜੀ ਹੱਬ ਲਾਉਂਦੇ ਆਪਾਂ ਇਹਦੀ 9 ਨੰਬਰ ਦੇ ਬੈਰਿੰਗ ਵਾਲੀ ਲਾਉਂਦੇ ਆਗੇ, ਹੈਵੀ ਲਾਉਂਦੇ ਆਗੇ, ਨਵੇਂ ਬੈਰਿੰਗ ਹੁੰਦੇ ਆਗੇ। ਜਿਹੜੇ ਇਹਦੇ ਵਿੱਚ ਡਿਸਕਾਂ ਯੂਜ਼ ਕੀਤੀਆਂ ਨੇ ਆਪਾਂ ਇਹਦੀ ਹਿੱਪੋ ਦੀ ਓਰੀਜਨਲ ਯੂਜ਼ ਕੀਤੀ ਹੈਗੀ। ਇਹਦੇ ਵਿੱਚ ਡੁਪਲੀਕੇਟ ਵੀ ਆਉਂਦੀਆਂ ਨੇਗੀਆਂ। ਆ ਪੱਕੀ ਸਟੈਂਪ ਲੱਗੀ ਹੁੰਦੀ ਹੈਗੀ ਹਿੱਪੋ ਦੀ, ਠੀਕ ਹੈ ਜੀ। ਔਰ ਜਿਹੜੀ ਇਹਦੇ ਵਿੱਚ ਹਿੱਚ ਵੀ ਲੱਗ ਰਹੀ ਹੈਗੀ, ਹਾਰਸ ਮਾਡਲ ਵਾਲੀ ਹਿੱਚ ਇਹਦੇ ਵਿੱਚ ਐਡ ਹੋ ਰਹੀ ਹੈਗੀ। ਚੱਕਵੇਂ ਬਣਨਗੀਆਂ, ਟੋਟਲ ਟ੍ਰਿਪਲ ਐਕਸ਼ਨ ਮਾਡਲ ਬਣੂਗਾ। ਸੈਂਟਰ ਵਿੱਚ ਆਪਾਂ ਇਹਦੇ ਹੱਬ ਲਾਈ ਹੈਗੀ, ਧੁਰਾ ਲੰਬਾ ਨਹੀਂ ਪਾਇਆਗਾ। ਅੱਧੇ ਤਵੇ ਅੱਡ ਅੱਡ ਚੱਲਣਗੇ, ਅੱਧੇ ਅੱਡ ਚੱਲਣਗੇ ਜੀ। ਮੋੜ ਤੇ ਸੌਖੀਆਂ ਮੁੜਦੀਆਂ ਇਹਦੇ ਨਾਲ, ਬਾਕੀ ਇਹਦੀ ਸਟਰੈਂਥ ਵਧੀਆ ਰਹਿੰਦੀ ਹੈਗੀ, ਕੋਈ ਦਿੱਕਤ ਨਹੀਂ ਆਊਗੀ। ਸਭ ਤੋਂ ਖਾਸ ਚੀਜ਼ ਮੇਨ ਆ ਵੀ ਸ਼ੁਰੂ ਤੋਂ ਹੀ ਅਸੀਂ ਇੱਕ ਤਵਾ ਬਾਹਰ ਦਿੰਨੇ ਆ। ਜੇ 28 ਤਵੀਆਂ ਤਾਂ 28 ਦੀਆਂ 28 ਤਵੀਆਂ ਹੋਣਗੀਆਂ। ਇਹ ਨਹੀਂ ਹੈਗੀ ਆਪਾਂ 29 29 ਤਵੀਆਂ ਬਣਾਵਾਂਗੇ, 28ਵਾਂ ਤਵਾ ਬਾਹਰ ਆ ਸਾਡਾ। ਬਾਹਰ ਚੈੱਕ ਕਰ ਸਕਦੇ ਹੋ, ਚੈੱਕ ਨਟ ਵਧੀਆ ਹੈਵੀ ਡਿਊਟੀ ਲੱਗਿਆ ਹੈਗਾ, ਹੱਬ ਇਹਦੇ ਅੰਦਰ ਆ। ਤੇ ਜਿਹੜੇ ਡਬਲ ਬੈਰਿੰਗ ਪਾਉਂਦੇ ਆਪਾਂ, ਬੈਰਿੰਗ ਜਿਹੜੇ ਉਹਨਾਂ ਦੇ ਨੇਗੇ ਉਹ 10 ਨੰਬਰ ਦੇ ਪਾਉਂਦੇ ਆਗੇ, ਡਬਲ ਗੋਲੀ ਦੇ। ਇੰਨਾ ਚੌੜਾ ਬੈਰਿੰਗ ਹੁੰਦਾ, ਤਕਰੀਬਨ ਦੋ ਡਬਲ ਪਾਉਂਦੇ ਆਪਾਂ, ਠੀਕ ਹੈ ਜੀ। ਪੂਰਾ ਫੁੱਲ ਹੈਵੀ ਡਿਊਟੀ ਕੰਮ ਹੋਊਗਾ, ਸੋਹਣਾ ਕੰਮ ਹੋਊਗਾ। ਨੰਬਰ ਸਕਰੀਨ ਤੇ ਚੱਲ ਰਿਹਾ, ਹੋਰ ਵੀ ਜਾਣਕਾਰੀ ਲੈਣੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਇੱਕ ਚੀਜ਼ ਹੋਰ ਨੋਟ ਆ, ਨਾਲ ਹੀ ਬਣ ਰਿਹਾ ਸੈੱਟ, ਇਹ ਨਾਰਮਲ ਮਾਡਲ ਆ, ਬਾਈਆਂ ਦਾ ਸਟੈਂਡਰਡ ਮਾਡਲ ਆ। ਜਿਵੇਂ ਤੁਹਾਨੂੰ ਪਹਿਲਾਂ ਮੈਂ ਟ੍ਰਿਪਲ ਐਕਸ਼ਨ ਦਿਖਾਇਆ ਨਾ, ਇਹ ਨਾਰਮਲ ਸਟੈਂਡਰਡ ਮਾਡਲ ਹੈਗਾ, ਖਿੱਚਵਾਂ ਹੀ ਮਾਡਲ ਆ 22 ਤਵੀਆਂ ਦਾ। ਮਤਲਬ ਕਿ ਹਰ ਤਰ੍ਹਾਂ ਦੀਆਂ ਤਵੀਆਂ ਤੁਸੀਂ ਬਣਾ ਸਕਦੇ ਹੋ। ਧੰਨਵਾਦ ਜੀ।